ਬੋਲੋ ਭਗਵਾਨ ਸ਼੍ਰੀ ਰਾਮਚੰਦਰ ਕੀ ਜੈ। ਮੈਂ ਇਸ ਵਕਤ ਚੌੜੀ ਗਲੀ budhlada ਦੇ ਵਿੱਚ ਆ, ਜਿੱਥੇ ਪਹਿਲੀ ਵਾਰ ਜਿਹੜੀ ਇਹ ਰਾਮਲੀਲਾ ਹੋ ਰਹੀ ਹੈ ਔਰ ਬਹੁਤ ਹੀ ਪੁਰਾਣੇ ਕਲਾਕਾਰ ਜਿਹੜੇ ਬੁਢਲਾਡੇ ਦੇ ਨੇ, ਉਹ ਚੌੜੀ ਗਲੀ ਦੇ ਵਿੱਚ ਜਿਹੜੇ ਫਸਟ ਡੇ ਵਿੱਚ ਹੀ ਲੋਕਾਂ ਨੇ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਸਹਿਯੋਗ ਦਿੱਤਾ। ਤੇ ਮੈਂ ਗੱਲਬਾਤ ਕਰਨ ਜਾ ਰਿਹਾ ਇੱਥੋਂ ਦੇ ਕਲਾਕਾਰਾਂ ਨਾਲ। ਸਭ ਤੋਂ ਪਹਿਲਾਂ ਹਾਂਜੀ, ਕਿਵੇਂ ਦੇਖਦੇ ਹੋ ਜੀ, ਬਹੁਤ ਵਧੀਆ ਜਿਹੜਾ ਰਾਮਲੀਲਾ ਦਾ ਤੁਸੀਂ ਆਯੋਜਨ ਕੀਤਾ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਆਯੋਜਨ ਹੋਇਆ ਬਹੁਤ ਵਧੀਆ ਹੋਇਆ ਹੈਗਾ। ਅੱਜ ਸਾਨੂੰ ਬਹੁਤ ਹੌਸਲਾ ਮਿਲਿਆ ਵੀ ਅਸੀਂ ਇੰਨੇ ਵਧੀਆ ਤਰੀਕੇ ਨਾਲ ਰਾਮਲੀਲਾ ਕੀਤੀ ਤੇ ਬਹੁਤ ਬਹੁਤ ਧੰਨਵਾਦ ਪਬਲਿਕ ਦਾ ਵੀ, ਸਾਡੇ ਸਾਰੇ ਐਕਟਰ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਜੀ, ਤਾਂ ਮੈਂ ਕਿਵੇਂ ਦੇਖਦੇ ਹੋ ਭਾਜੀ?
ਸਰ, ਸਾਨੂੰ ਉਮੀਦ ਵੀ ਨਹੀਂ ਸੀ ਜਿੰਨਾ ਇੱਥੇ ਪਬਲਿਕ ਨੇ ਸਾਨੂੰ ਸਹਿਯੋਗ ਦਿੱਤਾ ਹੈ। ਅਸੀਂ ਤਾਂ ਭਗਵਾਨ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਡੇਲੀ ਸਮੇਂ ਸਿਰ ਪਬਲਿਕ ਆਵੇ ਤੇ ਸਮੇਂ ਸਿਰ ਹੀ ਅਸੀਂ ਸਾਰਾ ਕੰਮ ਕਰੀਏ ਤੇ ਸਾਨੂੰ ਸ਼ਕਤੀ ਦੇਣਗੇ, ਅਸੀਂ ਵੱਧ ਤੋਂ ਵੱਧ ਮਰਿਆਦਾ 'ਚ ਰਹਿ ਕੇ ਇਹ ਕੰਮ ਕਰੀਏ।
ਜੀ ਸਰ, ਜੈ ਜੈ ਸੀਤਾਰਾਮ। ਪਬਲਿਕ ਨੇ, ਆਡੀਅੰਸ ਨੇ, budhlada ਮੰਡੀ ਨੇ, ਮੇਰੇ ਐਕਟਰ ਵੀਰਾਂ ਨੇ, ਮੇਰੇ ਦੋਸਤਾਂ ਨੇ, ਭਰਾਵਾਂ ਨੇ, ਸੰਸਥਾਵਾਂ ਨੇ ਇੰਨਾ ਸਹਿਯੋਗ ਦਿੱਤਾ ਹੈ, ਇੰਨਾ ਸਹਿਯੋਗ ਦਿੱਤਾ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਜੇ ਸੱਤ ਦਿਨ ਪਏ ਨੇ ਜੀ, ਤੁਹਾਡਾ ਸਹਿਯੋਗ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਸਾਡੇ ਨਾਲ ਹੋਣਾ ਚਾਹੀਦਾ ਹੈ। ਸਾਡਾ ਉਤਸ਼ਾਹ ਤੁਹਾਡੇ ਸਹਿਯੋਗ ਨਾਲ ਹੀ ਬਹੁਤ ਗੁਣਾ ਵੱਧ ਜੂਗਾ ਜੀ। ਜੈ ਜੈ ਸੀਤਾਰਾਮ।
ਜੋ ਚੌੜੀ ਗਲੀ ਦੇ ਵਿੱਚ ਇਹ ਰਾਮਲੀਲਾ ਦਾ ਆਯੋਜਨ ਹੋ ਰਿਹਾ ਹੈ, ਜਿਹਦੇ ਵਿੱਚ ਸਾਰੇ ਪੁਰਾਣੇ ਕਲਾਕਾਰ ਜੋ ਕਿ ਪਿਛਲੇ ਚਾਲੀ ਚਾਲੀ ਸਾਲ ਤੋਂ ਜਿਹੜੇ ਕਲਾਕਾਰ ਨੇ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਜਿਹੜਾ ਇਹ ਇੱਥੇ ਚੌੜੀ ਗਲੀ ਦੇ ਵਿੱਚ ਜਿਹੜੀ ਇਹ ਰਾਮਲੀਲਾ ਦਾ ਅੱਜ ਆਯੋਜਨ ਹੋਇਆ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਯੋਜਨ ਕੀਤਾ ਹੈ। ਔਰ ਮੈਂ ਦੇਖ ਰਿਹਾ ਸੀ ਵੀ ਇੱਥੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੈਗੀ ਸੀ, ਜਿੰਨਾ ਇਹਨਾਂ ਨੇ ਪੰਡਾਲ ਲਗਾਇਆ ਸੀ, ਜਿੰਨੀਆਂ ਕੁਰਸੀਆਂ ਲਗਾਈਆਂ ਸੀ, ਉਹ ਕੁਰਸੀਆਂ ਵੀ ਇਹਨਾਂ ਕੋਲੇ ਥੋੜ੍ਹੀਆਂ ਰਹਿ ਗਈਆਂ। ਲੋਕ ਵੀ ਬਹੁਤ ਖੜ੍ਹੇ ਸੀ, ਲੋਕਾਂ 'ਚ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਇਦੋਂ ਵੱਧ ਲੋਕਾਂ ਦੇ ਵਿੱਚ ਇਹਦਾ ਯਾਨੀ ਕਿ ਜਿਹੜਾ ਹੈਗਾ ਉਤਸ਼ਾਹ ਦੇਖਣ ਨੂੰ ਮਿਲੇਗਾ। ਜੈ ਜੈ ਸਿਆ ਰਾਮ।
ਜੈ ਜੈ ਸੀਤਾਰਾਮ। ਜਿਸ ਤਰ੍ਹਾਂ ਸਾਨੂੰ ਮੰਡੀ ਨੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਖਾਸ ਕਰਕੇ ਚੌੜੀ ਗਲੀ ਦੇ ਚੌੜੀ ਗਲੀ ਦੇ ਭੈਣਾਂ ਨੇ, ਭਰਾਵਾਂ ਨੇ, ਮਾਤਾ ਨੇ, ਵੱਡੇ ਭਾਈਆਂ ਨੇ, ਵੀਰਾਂ ਨੇ ਜਿਸ ਤਰ੍ਹਾਂ ਸਹਿਯੋਗ ਕੀਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤੋਂ ਵੀ ਵੱਧ ਸਹਿਯੋਗ ਦਿੰਦੇ ਰਹਿਣਗੇ। ਜੈ ਜੈ ਸੀਤਾਰਾਮ।
ਜੈ ਜੈ ਸੀਤਾਰਾਮ। ਸਾਰੇ ਮੰਡੀ ਨਿਵਾਸੀਆਂ ਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਪ੍ਰਭੂ ਦੀ ਲੀਲਾ ਦਾ ਆਨੰਦ ਮਾਣਿਆ। ਇੱਕ ਮੰਡੀ ਵਾਸੀਆਂ ਲਈ ਬਹੁਤ ਹੀ ਰੋਚਕ ਵਾਲੀ ਗੱਲ ਹੈ ਕਿ ਜਿਹੜੀ ਇੱਥੇ ਮੈਨੇਜਮੈਂਟ ਅਤੇ ਪਲੱਸ ਐਕਟ ਰੋਲ ਸਾਰੇ ਅਸੀਂ ਖੁਦ ਐਕਟਰ ਹੀ, ਮੇਰੇ ਭਰਾ ਵੀਰ ਹੀ ਜੋ ਅਦਾ ਕਰ ਰਹੇ ਨੇ। ਅਸੀਂ ਦਿਨੇ ਸਾਰੇ ਮੈਨੇਜਮੈਂਟ ਦਾ ਪ੍ਰਬੰਧ ਕਰਦੇ ਹਾਂ, ਫਿਰ ਉਹ ਤੋਂ ਬਾਅਦ ਅਸੀਂ ਐਕਟਿੰਗ ਕਰਦੇ ਹਾਂ। ਸਾਰੇ ਬਹੁਤ ਮਿਹਨਤ ਕਰ ਰਹੇ ਨੇ। ਜੈ ਜੈ ਸੀਤਾਰਾਮ।
ਤਾਂ ਦੋਸਤੋ, ਇਹਦੇ ਵਿੱਚ ਇੱਕ ਮੈਂ ਇੱਕ ਵੱਡੀ ਗੱਲ ਅੱਜ ਦੇਖੀ, ਪਹਿਲਾ ਦਿਨ ਸੀ ਹਾਲਾਂਕਿ, ਤੇ ਮੇਰੇ ਦੋਸਤ ਹਰਦੇਵ ਕਮਲ ਜੀ ਵੀ ਇੱਥੇ ਮੌਜੂਦ ਨੇ। ਇੱਕ ਮਿੰਟ ਆਓ ਤੁਸੀਂ ਹਰਦੇਵ ਜੀ। ਤਾਂ ਮੈਂ ਇੱਥੇ ਇੱਕ ਚੀਜ਼ ਦੇਖੀ ਕਿ ਹਨੀ ਗੋੜ ਜੀ ਮੈਨੂੰ ਅੱਜ ਬਾਜ਼ਾਰ ਦੇ ਵਿੱਚ ਮਿਲੇ ਤੇ ਮੈਂ ਬਾਈ ਨੂੰ ਪੁੱਛਿਆ ਮੈਂ ਮੈਂ ਕਿਹਾ ਬਾਈ ਅਰੇਂਜਮੈਂਟ ਕਿਵੇਂ ਚੱਲ ਰਿਹਾ? ਬਾਈ ਕਹਿੰਦਾ ਵੀਹ ਕੰਮ ਨੇ, ਹਾਲੇ ਤੱਕ ਦੋ ਨਿਬੜੇ ਨੇ, ਅਸੀਂ ਪੂਰੀ ਜਿਹੜੀ ਮਿਹਨਤ ਕਰ ਰਹੇ ਹਾਂ। ਤਾਂ ਇਹਨਾਂ ਦੀ ਮਿਹਨਤ ਨੂੰ ਪਹਿਲਾਂ ਤੁਸੀਂ ਸਾਰੇ ਕਲੈਪਿੰਗ ਮਾਰ ਕੇ ਇਹਨਾਂ ਨੂੰ ਹੌਸਲਾ ਅਫਜ਼ਾਈ ਕਰੋ। ਬਹੁਤ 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 ਵਧਾਈ ਤੁਹਾਨੂੰ ਸਾਰਿਆਂ ਨੂੰ। ਤਾਂ ਹਰਦੇਵ ਜੀ, ਮੈਂ ਫਸਟ ਟਾਈਮ ਤੁਹਾਨੂੰ ਇੱਥੇ ਦੇਖਿਆ ਤਾਂ ਤੁਸੀਂ ਵੀ ਅਚਾਨਕ ਐਡਾ ਵੱਡਾ ਸਹਿਯੋਗ ਇਹਨਾਂ ਨੂੰ ਦਿੱਤਾ, ਤਾਂ ਬਹੁਤ ਵੱਡੀ ਗੱਲ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਨਾ ਇਹਨਾਂ ਨੇ ਬੁਲਾਇਆ ਤਾਂ ਸੀਗਾ ਲਾਈਵ ਕਰਨ ਵਾਸਤੇ, ਹੈ ਨਾ, ਤੇ ਉਸ ਤੋਂ ਬਾਅਦ ਸਰਪ੍ਰਾਈਜ਼ ਦੇ ਦਿੱਤਾ, ਕਹਿੰਦੇ ਤੁਸੀਂ ਐਂਕਰਿੰਗ ਵੀ ਕਰਨੀ ਹੈ। ਤੇ ਮੈਂ ਕਿਹਾ ਦੇਖੋ, ਮੈਂ ਤਾਂ ਕਦੇ ਇਹੋ ਜਿਹੇ ਪ੍ਰੋਗਰਾਮ 'ਚ ਪਹਿਲਾਂ ਕਦੇ ਐਂਕਰਿੰਗ ਨਹੀਂ ਕੀਤੀ, ਹਾਲਾਂਕਿ ਚਲੋ ਬਹੁਤ ਵੱਡੇ ਵੱਡੇ ਸਟੇਜਾਂ 'ਤੇ ਮੈਂ ਪਰਫਾਰਮ ਕੀਤਾ, ਲੇਕਿਨ ਮੈਂ ਇਹ ਧਾਰਮਿਕ ਪ੍ਰੋਗਰਾਮ 'ਚ ਕਦੇ ਇਸ ਤਰ੍ਹਾਂ ਮੈਂ ਕਦੇ ਆਪਣੀ ਹੋਸਟਿੰਗ ਕਦੇ ਨਹੀਂ ਦਿੱਤੀ ਸੀਗੀ। ਤਾਂ ਹਨੀ ਜੀ, ਮੇਰੇ ਦੋਸਤ ਅਵਤਾਰ ਆਰਜੂ, ਤੇ ਕਹਿੰਦੇ ਨਹੀਂ ਜੀ, ਮੈਂ ਕਿਹਾ ਚਲੋ। ਇਹਨਾਂ ਨੇ ਹਾਲਾਂਕਿ ਹੋਸਟ ਦਾ ਇੰਤਜ਼ਾਮ ਪਹਿਲਾਂ ਕੀਤਾ ਹੋਇਆ ਸੀਗਾ, ਉਹ ਕਿਸੇ ਮਜਬੂਰੀ ਕਰਕੇ ਨਹੀਂ ਅੱਜ ਪਹਿਲੇ ਦਿਨ ਆ ਸਕੇ ਤੇ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਹੋ ਸਕਿਆ। ਤੇ ਹੁਣ ਮੈਨੂੰ ਪਤਾ ਨਹੀਂ ਕਿ ਪਬਲਿਕ ਨੂੰ ਮੇਰੀ ਕੋਈ ਗੱਲਬਾਤ ਚੰਗੀ ਲੱਗੀ ਕਿ ਨਹੀਂ ਲੱਗੀ। ਚਲੋ ਮੈਂ ਕੋਸ਼ਿਸ਼ ਕੀਤੀ ਆਪਣੀਆਂ ਸੇਵਾਵਾਂ ਦੇਣ ਦੀ।
ਜੀ, ਤਾਂ ਤੁਸੀਂ ਕੁਝ ਕਹਿਣਾ ਚਾਹੋਗੇ? ਕੋਈ ਲਾਸਟ ਕੋਈ ਗੱਲ ਰਹਿ ਗਈ ਹੋਵੇ? ਇਹੀ ਗੱਲ ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਹੋ ਗਿਆ, ਕਿ ਅਲੱਗ ਕੋਈ ਗੱਲ ਦੱਸੋ ਤਾਂ ਜੋ ਪਬਲਿਕ ਨੂੰ ਪਤਾ ਚੱਲੇ ਕਿ ਵਾਕਈ ਤੁਹਾਡਾ ਜਿਹੜੇ ਹੌਸਲੇ ਦੀ ਦਾਤ ਬਣਦੀ ਹੈ।
ਸਰ, ਅਸੀਂ ਜਿਹੜੇ ਐਕਟਰ ਹੈ, ਮੈਨੂੰ ਲੱਗਦਾ ਵੀ ਅਸੀਂ ਤਕਰੀਬਨ ਸੱਤ ਅੱਠ ਦਿਨਾਂ ਤੋਂ ਸਵੇਰ ਛੇ ਸਾਢੇ ਛੇ ਵਜੇ ਕੰਮ ਤੇ ਲੱਗ ਜਾਂਦੇ ਸੀ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਸੀ। ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨੇ, ਗੌਡ ਸਾਹਿਬ, ਇਹਨਾਂ ਦਾ ਅਸੀਂ ਇੰਨਾ ਜ਼ਿਆਦਾ ਰਿਣੀ ਹੈ ਕਿ ਇਹਨਾਂ ਨੇ ਬਹੁਤ ਸਹਿਯੋਗ ਕੀਤਾ। ਸਾਡੇ ਕਮਲ ਜੀ ਨੇ, ਵੀਰ ਜੀ, ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਸਾਰਾ ਕੁਝ ਛੱਡ ਕੇ ਸਾਡੇ ਕੋਲ ਆ ਗਏ। ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡਾ ਵੀ ਅਮਿਤ ਜੀ, ਬਹੁਤ ਚਾਵਲਾ ਸਾਹਿਬ, ਬਹੁਤ ਧੰਨਵਾਦੀ ਹਾਂ। ਤੁਸੀਂ ਪਹਿਲਾਂ ਵੀ ਸਾਨੂੰ ਸਹਿਯੋਗ ਦਿੱਤਾ ਤੇ ਹੁਣ ਵੀ ਸਹਿਯੋਗ ਦਿੱਤਾ। ਵੀਰ ਜੀ ਨੇ ਵੀ ਲਾਈਵ ਕਰਕੇ ਸਾਡਾ ਬਹੁਤ ਸਹਿਯੋਗ ਕੀਤਾ ਤੇ budhlada ਵਾਸੀਆਂ ਤੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਵੀ ਸਾਨੂੰ ਸਹਿਯੋਗ ਦੇਣ। ਜੈ ਜੈ ਸੀਤਾਰਾਮ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੀ ਚੈਨਲ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਡੀ ਹਰ ਇੱਕ ਕਿਸਮ ਦੀ ਗੱਲ ਲੋਕਾਂ ਤੱਕ ਪਹੁੰਚਾਈ, ਪਬਲਿਕ ਤੱਕ ਪਹੁੰਚਾਈ, ਚਾਹੇ ਉਹ ਸਾਡਾ ਕਿਸੇ ਵੀ ਤਰ੍ਹਾਂ ਦਾ ਮੁੱਦਾ ਸੀ। ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਸ਼ਹਿਰ ਨਿਵਾਸੀਆਂ ਦਾ ਔਰ ਪੂਰੀ ਚੌੜੀ ਗਲੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡਾ ਪੂਰਾ ਸਹਿਯੋਗ ਦਿੱਤਾ ਤੇ ਇਸ ਕੰਮ ਦੇ ਵਿੱਚ ਸਾਡਾ ਹੱਥ ਵੀ ਵਟਾਇਆ।
ਤਾਂ ਦੋਸਤੋ, ਤੁਸੀਂ ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਕਮੈਂਟ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ। ਕੈਮਰਾ ਪਰਸਨ ਬਿੱਟੂ ਸਟੂਡੀਓ ਦੇ ਨਾਲ ਮੈਂ ਅਮਿਤ ਚਾਵਲਾ, wakhri Pehchan।